ਅ, ਜਿਹੜਾ ਕਿੰਗਡਮ ਵਾਲੇ ਜਿਹੜੇ ਕੰਸਲਟੈਂਟ ਆ, ਇਹ ਨਹੀਂ ਸੀ ਪੈਸੇ ਦੇ ਰਿਹਾ, ਤਾਂ ਉਹ ਜਥੇਬੰਦੀ ਜਿਹੜੀ ਆਈ ਸੀਗੀ ਆਪਣੀ ਇੱਥੇ, ਉਹਨਾਂ ਨਾਲ ਗੱਲ ਕਰਨ ਵਾਸਤੇ ਧਰਨਾ ਪ੍ਰਦਰਸ਼ਨ ਕਰਨ ਗਏ, ਪਰ ਇਹਨਾਂ ਨੇ ਆਪਣੇ ਆਪ ਜਿਹੜੀ ਉਹ ਪੇਮੈਂਟ ਕਰ ਦਿੱਤੀ ਆ। ਸੋ ਅਸੀਂ ਅ, ਸਾਰੀ ਜਥੇਬੰਦੀ ਦੇ ਆਗੂਆਂ ਦੇ ਜਿਹੜੇ ਇੱਥੇ ਸਾਡੇ ਨਾਲ ਆਏ ਆ, ਜਥੇਬੰਦੀ ਦੀ ਤਾਕਤ ਜਿਨ੍ਹਾਂ ਨੇ ਬਣਾਈ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ, ਕਿਉਂਕਿ ਏਕਤਾ ਵਿੱਚ ਬਲ ਆ। ਜੇ ਲੋਕ ਇਕੱਠੇ ਹੁੰਦੇ ਆ ਤਾਂ ਕੋਈ ਮਸਲਾ ਅੜਦਾ ਨਹੀਂ ਜਿਹੜਾ ਜਥੇਬੰਦੀ ਨਾ ਕਰਵਾ ਸਕੇ। ਪਰ ਇਹ ਵੀ ਗੱਲ ਨਾਲ ਆ ਕਿ ਨਜਾਇਜ਼ ਕੰਮ ਨੂੰ ਜਥੇਬੰਦੀ ਕਿਸੇ ਦੇ ਨਾਲ ਕਦੇ ਨਹੀਂ ਤੁਰਦੀ ਤੇ ਜਾਇਜ਼ ਕੰਮ ਕਦੇ ਜਥੇਬੰਦੀ ਦੇ ਮੂਹਰੇ ਅੜਿਆ ਨਹੀਂ। ਸੋ ਸਾਰਿਆਂ ਦਾ ਇੱਕ ਵਾਰੀ ਧੰਨਵਾਦ ਆ, ਰਾਣਾ ਜੀ ਦਾ ਵੀ ਧੰਨਵਾਦ ਆ, ਮੁਕੰਦ ਜੀ ਦਾ ਵੀ ਧੰਨਵਾਦ ਆ ਤੇ ਜਿਹੜੇ ਸਾਡੇ ਨਾਲ ਭਰਾਤਰੀ ਜਥੇਬੰਦੀਆਂ ਤੋਂ ਨਾਲ ਆਏ ਆ। ਤੋਂ ਸਾਰੇ ਸਾਥੀ ਜਿਹੜੇ ਅੱਜ ਕਦਮ ਚੱਲ ਕੇ ਇੱਥੇ ਆਏ ਆ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਔਰ ਇਸੇ ਤਰ੍ਹਾਂ ਆਸ ਕਰਦਾ ਹਾਂ ਕਿ ਆਪਾਂ ਹਰ ਜਾਇਜ਼ ਕੰਮ ਨੂੰ ਇਸੇ ਤਰ੍ਹਾਂ ਇਕੱਠੇ ਹੋ ਕੇ ਤੁਰਨਾ ਹੈ। ਤੇ ਨਾਲ ਦੀ ਨਾਲ ਅ, ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨਾਂ ਤੇ ਦਬਾਅ ਪਾਇਆ। ਸਾਨੂੰ ਦਸ ਮਿੰਟ ਦੇ ਵਿੱਚ, ਦਸ ਪੰਦਰਾਂ ਮਿੰਟ ਸਾਨੂੰ ਕੇਵਲ ਰੁਕਣਾ ਪਿਆ, ਸਾਰੀ ਦੀ ਸਾਰੀ ਪੇਮੈਂਟ ਜਿਹੜੀ ਆ ਉਹ ਬੱਚੇ ਨੂੰ ਕਰ ਦਿੱਤੀ ਗਈ ਹੈ। ਤੋਂ ਸਾਰਿਆਂ ਦਾ ਧੰਨਵਾਦ।
ਅੱਜ ਅਸੀਂ ਇੱਥੇ ਜਲੰਧਰ ਆਪਣੇ ਕਿੰਗਡਮ ਕੰਸਲਟੈਂਟ ਦੇ ਸਾਹਮਣੇ ਖੜੇ ਹਾਂ ਔਰ ਸਾਡੇ ਇੱਕ ਵੀਰ ਕੋਲੋਂ ਇਹਨਾਂ ਨੇ ਪੈਸੇ ਲਏ ਸੀਗੇ ਬਾਹਰ ਭੇਜਣ ਲਈ, ਚਾਲੀ ਪੰਤਾਲੀ ਦਿਨ ਦਾ ਟਾਈਮ ਲਿਆ ਸੀ। ਹੁਣ ਅੱਜ ਚੌਦਾਂ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਤੇ ਸਾਨੂੰ ਲਾਰੇ ਲਾਉਂਦੇ ਰਹੇ, ਪੈਸੇ ਸਾਡੇ ਵਾਪਸ ਨਹੀਂ ਕੀਤੇ। ਅੱਜ ਸਾਨੂੰ ਮਜਬੂਰ ਹੋ ਕੇ ਵੱਡੀ ਗਿਣਤੀ ਦੇ ਵਿੱਚ ਜਥੇਬੰਦੀ ਜਿਹੜੀ ਆ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਸੰਯੁਕਤ ਮੋਰਚਾ ਤੇ ਹੋਰ ਜਥੇਬੰਦੀਆਂ ਵੱਲੋਂ ਅਸੀਂ ਇੱਥੇ ਆਏ ਆ। ਅੰਦਰ ਗੱਲਬਾਤ ਚੱਲ ਰਹੀ ਆ। ਜੇ ਗੱਲਬਾਤ ਸਿਰੇ ਚੜ੍ਹ ਗਈ, ਸਾਡੇ ਪੈਸੇ ਵਾਪਸ ਹੋ ਗਏ, ਠੀਕ ਆ, ਨਹੀਂ ਤੇ ਅਸੀਂ ਇੱਥੇ ਮਜਬੂਰਨ ਸਾਨੂੰ ਧਰਨਾ ਲਾਉਣਾ ਪਊਗਾ। ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਦੀ ਹੋਊਗੀ ਔਰ ਡਿਸਟ੍ਰਿਕਟ ਪ੍ਰਸ਼ਾਸਨ ਦੀ ਹੋਊਗੀ, ਕਿਉਂਕਿ ਪਿਛਲੇ ਸਮੇਂ 'ਚ ਏਜੰਟਾਂ ਨੇ ਬਹੁਤ ਸਾਰੇ ਜਿਹੜੇ ਸਾਡੇ ਪੰਜਾਬੀ ਸੀ, ਨੌਜਵਾਨ ਸੀ, ਉਹਨਾਂ ਨੂੰ ਖਰਾਬ ਕੀਤਾ ਔਰ ਰੋਲਿਆ ਔਰ ਲੁੱਟਿਆ ਔਰ ਉਹ ਖੱਜਲ ਖਰਾਬ ਹੋ ਕੇ ਬਹੁਤ ਸਾਰੇ ਖੁਦਕੁਸ਼ੀਆਂ ਕਰ ਗਏ, ਰਸਤਿਆਂ 'ਚ ਮਾਰੇ ਗਏ। ਔਰ ਸਾਡੀ ਸਰਕਾਰ ਨੇ ਡਰਾਮਾ ਜਿਹਾ ਕਰਕੇ ਥੋੜ੍ਹੇ ਦਿਨ ਉਹ ਡਰਾਮਾ ਚਲਾਇਆ ਏਜੰਟਾਂ ਦੇ ਖਿਲਾਫ ਤੇ ਹੁਣ ਫਿਰ ਸੌਂ ਗਈ ਆ। ਅੱਜ ਅਸੀਂ ਫਿਰ ਮਜਬੂਰਨ ਸਾਨੂੰ ਇੱਥੇ ਆਉਣਾ ਪਿਆ ਔਰ ਦੇਖਦੇ ਹਾਂ ਗੱਲਬਾਤ ਤੋਂ ਬਾਅਦ ਸਿਰੇ ਲੱਗਦੀ ਆ। ਜੇ ਗੱਲਬਾਤ ਸਿਰੇ ਨਹੀਂ ਚੜ੍ਹਦੀ ਤੇ ਅਸੀਂ ਜਿਹੜੀਆਂ ਜਥੇਬੰਦੀਆਂ ਨੇ ਫੈਸਲਾ ਕੀਤਾ ਆ, ਉਹ ਜਿਸ ਤਰ੍ਹਾਂ ਦਾ ਫੈਸਲਾ ਹੋਊਗਾ ਉਹ ਸਾਨੂੰ ਇੱਥੇ ਕਰਨਾ ਪਊਗਾ। ਇਹ ਸਾਡੀ ਜਿਹੜੀ ਮਜਬੂਰੀ ਆ ਔਰ ਅਸੀਂ ਕਰਾਂਗੇ, ਡਟ ਕੇ ਕਰਾਂਗੇ। ਔਰ ਮੈਂ ਅੱਜ ਜਿਹੜੇ ਕਿਸਾਨ ਵੀਰ ਇਕੱਠੇ ਹੋਏ ਆ, ਇਸ ਮੌਕੇ ਤੇ ਉਹਨਾਂ ਨੂੰ ਇੱਕ ਗੱਲ ਦੀ ਵਧਾਈ ਦੇਣੀ ਚਾਹੁੰਦਾ ਕਿ ਅਸੀਂ ਪਿਛਲੇ ਸਮੇਂ 'ਚ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਅਸੀਂ ਲੈਂਡ ਪੂਲਿੰਗ ਖਿਲਾਫ ਦੇ ਵਿੱਚ ਜ਼ੋਰਦਾਰ ਜਿਹੜਾ ਸੀਗਾ ਸੰਘਰਸ਼ ਕੀਤਾ ਔਰ ਉਹਦੇ ਸਿੱਟੇ ਵਜੋਂ ਸਰਕਾਰ ਝੁਕ ਗਈ ਆ। ਔਰ ਇਹ ਸਰਕਾਰ ਦਾ ਪ੍ਰਸ਼ਾਸਨ ਡਿਸਟ੍ਰਿਕਟ ਨੂੰ ਵੀ ਸੋਚਣਾ ਚਾਹੀਦਾ ਕਿ ਕਿਸਾਨਾਂ ਨੂੰ ਇਸ ਗੱਲ ਲਈ ਮਜਬੂਰ ਨਾ ਕਰੇ ਕਿ ਉਹ ਸੜਕਾਂ ਤੇ ਆਉਣ ਔਰ ਇਹ ਮਸਲਾ ਜਲਦੀ ਹੱਲ ਕੀਤਾ ਜਾਣਾ ਚਾਹੀਦਾ। ਧੰਨਵਾਦ।
ਬੰਦੇ ਦੀ ਹੋਰ ਲੈ ਲਾ, ਕੱਟ ਲਿਆ ਕਰ, ਥੋੜੀਆਂ ਜਾਣੀਆਂ।